ਭਗਵੰਤ ਮਾਨ ਨੇ ਜਿਹੜੇ ਲੋਕਾਂ ਦੇ ਨਾਲ ਝੂਠੇ ਵਾਅਦੇ ਤੇ ਲਾਰੇ ਲਾਏ ਸੀ ਨਾ, ਉਹ ਪੰਜਾਬ ਦੇ ਅੰਦਰ ਲੋਕਾਂ ਨੇ ਨਕਾਰ ਦਿੱਤੇ। ਯਾਰ, ਬੜੀ ਸ਼ਰਮ ਦੀ ਗੱਲ ਹੈ, ਤੂੰ ਗਿਆਰਾਂ ਹਜ਼ਾਰ ਤਾਂ ਦੇ ਨਹੀਂ ਸਕਿਆ ਤੇ ਤੂੰ ਗਿਆਰਾਂ ਸੌ ਕਿੱਥੇ ਦੇਂਗਾ? ਕਿੱਥੇ ਹੈ ਸ਼ਗਨ ਸਕੀਮਾਂ ਦਾ ਪੈਸਾ ਇਕਵੰਜਾ ਇਕਵੰਜਾ ਹਜ਼ਾਰ? ਕਿੱਥੇ ਆ ਪੱਚੀ ਪੱਚੀ ਸੌ ਰੁਪਏ ਦੀ ਪੈਨਸ਼ਨ? ਕਿੱਥੇ ਹੈ ਸੋਲਾਂ ਹਜ਼ਾਰ ਕਰੋੜ ਰੁਪਈਆ ਸਟੂਡੈਂਟਾਂ ਦਾ? ਔਰ ਤੁਸੀਂ ਤਾਂ ਕਹਿੰਦੇ ਸੀ ਖਜ਼ਾਨਾ ਸਾਡੇ ਕੋਲ ਭਰਿਆ ਆ। ਤੁਸੀਂ ਕਹਿੰਦੇ ਹੁੰਦੇ ਸੀ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਤੋਂ ਲੈ ਕੇ ਆਵਾਂਗੇ ਤੇ ਅਸੀਂ ਪੱਚੀ ਹਜ਼ਾਰ ਕਰੋੜ ਰੁਪਈਆ ਜਿਹੜਾ ਆ ਉਹ ਅਸੀਂ ਐਕਸਾਈਜ਼ ਪਾਲਿਸੀ ਤੋਂ ਲੈ ਕੇ ਆ ਕੇ, ਸਿੱਧਾ ਹੀ ਕਹਿੰਦਾ ਸੀ ਬਈ ਪਚਵੰਜਾ ਹਜ਼ਾਰ ਕਰੋੜ ਰੁਪਈਆ ਜਾਂ ਪੰਜਾਹ ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਕਹਿੰਦੇ ਐਦਾਂ ਚੁਟਕੀ ਮਾਰ ਕੇ ਲੈ ਆਉਣਾ, ਤਾਂ ਫਿਰ ਕਿੱਥੇ ਗਿਆ ਉਹ?
ਕੁਝ ਲੀਡਰ ਕਹਿੰਦੇ ਸੀ ਕਿ ਚਰਨਜੀਤ ਸਿੰਘ ਚੰਨੀ, ਜੋ ਕਿ ਦੋ ਵਾਰ ਦੋ ਥਾਵਾਂ ਤੋਂ ਹਾਰ ਗਏ ਨੇ, ਉਹ ਜਲੰਧਰ ਦੇ ਵਿੱਚ ਆ ਕੇ ਕੀ ਉਖਾੜ ਲੈਣਗੇ ਲੈਣਗੇ ਤੇ ਕੀ ਜਿੱਤ ਪਾਣਗੇ, ਉਹਨੂੰ ਜਲੰਧਰ ਦੇ ਵਿੱਚ ਕਿਵੇਂ ਪਿਆਰ ਦੇਣਗੇ ਜਲੰਧਰ ਵਾਸੀ?
ਕੌਣ ਕੌਣ ਕਹਿੰਦਾ ਸੀ? ਨਾਂ ਲਓ ਤੁਸੀਂ ਉਹਦਾ, ਨਹੀਂ ਤਾਂ ਮੈਂ ਲੈ ਦਿੰਦਾ।
ਤੁਸੀਂ ਲਓ।
ਵਿਕਰਮ ਚੌਧਰੀ ਕਹਿੰਦਾ ਸੀ। ਤੇ ਵਿਕਰਮ ਚੌਧਰੀ ਜਾਂਦਾ ਸੀ ਨਾ ਲੋਕਾਂ ਦੇ ਕੋਲ ਵੋਟਾਂ ਮੰਗਣ ਤੇ ਬੀਜੇਪੀ ਦੇ ਬੂਥਾਂ ਤੇ ਜਾ ਕੇ ਖੜਦਾ ਸੀ ਤੇ ਆਪਣੇ ਆਪ ਨੂੰ ਐਮਐਲਏ ਰੱਖਣ ਦੇ ਲਈ ਜ਼ੋਰ ਲਾ ਰਿਹਾ ਸੀ। ਤੇ ਭਾਈ, ਤੈਨੂੰ ਤਾਂ ਅਸੀਂ ਕਰਤਾ ਸਸਪੈਂਡ। ਹੁਣ ਜੇ ਤੇਰੇ ਵਿੱਚ ਨਾ ਹਿੰਮਤ ਹੈ ਤਾਂ ਫਿਰ ਬੀਜੇਪੀ ਤੋਂ ਚੋਣ ਲੜ।
ਆਪੋਜੀਸ਼ਨ ਕਹਿੰਦੀ ਹੈ ਕਿ ਬਈ ਇਹ ਤਾਂ ਬਾਹਰੋਂ ਆਇਆ ਹੈ, ਜਲੰਧਰ ਵਾਲੇ ਕੀ ਹੁਣ ਬਾਹਰ ਜਾਣਗੇ, ਉਹਨਾਂ ਦੇ ਪਿੰਡ ਜਾਣਗੇ ਸਾਈਨ ਕਰਾਉਣ ਦੇ ਲਈ? ਨਾ ਜਲੰਧਰ ਦੇ ਵਿੱਚ ਕੋਠੀ ਤੇ ਨਾ ਘਰ, ਨਾ ਕੋਈ ਚੀਜ਼।
ਦੇਖੋ, ਪਹਿਲਾਂ ਤਾਂ ਅਸੀਂ ਬੈਠੇ ਹਾਂ, ਦੂਜਾ ਉਹ ਜਲੰਧਰ ਦੇ ਐਮਪੀ, ਇਹ ਕਹਿੰਦੇ ਸੀ ਨਾ ਬਾਹਰੋਂ ਆਇਆ, ਤਾਂ ਜੇ ਫਿਰ ਬਾਹਰੋਂ ਆਇਆ ਸੀ ਤਾਂ ਫਿਰ ਲੋਕਾਂ ਨੇ ਇੱਕ ਲੱਖ ਪਝੱਤਰ ਛਿਹੱਤਰ ਹਜ਼ਾਰ ਨਾਲ ਜਿਤਾਇਆ। ਇਹਦਾ ਮਤਲਬ ਲੋਕਾਂ ਨੇ ਇਹ ਗੱਲ ਨਕਾਰ ਦਿੱਤੀ।
ਜਲੰਧਰ ਦੇ ਵਿੱਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਵੱਡੀ ਜਿੱਤ ਹੋਈ ਹੈ, ਜਿਸ ਦਾ ਸਿੱਧਾ ਕ੍ਰੈਡਿਟ ਜਿਹੜਾ ਹੈਗਾ ਹੈ ਉਹ ਵੱਖ-ਵੱਖ ਹਲਕਿਆਂ ਦੇ ਵੱਖ-ਵੱਖ ਐਮਐਲਏ ਦੇ ਸਿਰ ਜਾਂਦਾ ਹੈ। ਸੁਖਵਿੰਦਰ ਕੋਟਲੀ ਹੋਰੀ ਉਹਨਾਂ ਵਿੱਚੋਂ ਇੱਕ ਨੇ। ਪੁਰਜ਼ੋਰ ਤਰੀਕੇ ਦੇ ਨਾਲ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਸਾਥ ਦਿੱਤਾ ਅਤੇ ਉਹਨਾਂ ਨੂੰ ਵੱਡੀ ਲੀਡ ਦੇ ਵਿੱਚ ਜਿਤਾਉਣ ਤੱਕ ਜਿਹੜਾ ਹੈ ਉਸ ਸਫ਼ਰ ਦੇ ਵਿੱਚ ਸਾਥ ਰਿਹਾ ਅਤੇ ਹੁਣ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਬਦਲ ਗਈਆਂ ਨੇ। ਚਰਨਜੀਤ ਸਿੰਘ ਚੰਨੀ ਹੋਰੀ ਐਮਪੀ ਨੇ ਅਤੇ ਕੀ ਕੁਝ ਹੁਣ ਜਲੰਧਰ ਦੇ ਵਿੱਚ ਜਿਹੜਾ ਹੈ ਉਹ ਵਿਕਸਿਤ ਹੋਵੇਗਾ, ਉਸ ਬਾਬਤ ਜਿਹੜਾ ਹੈ ਸੁਖਵਿੰਦਰ ਕੋਟਲੀ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਕਈ ਹੋਰ ਮੁੱਦੇ ਵੀ ਨੇ। ਕੋਟਲੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਸ਼ੁਕਰੀਆ ਸਮਾਂ ਦੇਣ ਦੇ ਲਈ।
ਮਿਹਰਬਾਨੀ, ਧੰਨਵਾਦ ਜੀ, ਧੰਨਵਾਦ, ਸ਼ੁਕਰੀਆ ਤੁਹਾਡਾ।
ਅੱਛਾ, ਹੱਥ ਦੇ ਨਾਲ ਹੱਥ ਮਿਲਾ ਕੇ ਆਦਮਪੁਰ ਦੇ ਵਿੱਚ ਘੁੰਮਣਾ ਤੇ ਹੁਣ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਜਿਹੜਾ ਹੈਗਾ ਹੈ ਉਹ ਵਿਧਾਨ ਸਭਾ ਤੋਂ ਸਿੱਧਾ ਹੁਣ ਲੋਕ ਸਭਾ ਦੇ ਵਿੱਚ ਭੇਜਣਾ, ਕਿੰਨੀ ਕੁ ਵੱਡੀ ਤੁਸੀਂ ਪਹਿਲਾਂ ਤਾਂ ਜਿੱਤ ਮੰਨਦੇ ਹੋ, ਬਹੁਤ ਵੱਡੀ ਲੀਡ ਦੇ ਨਾਲ ਜਿੱਤੀ ਹੋਈ?
ਦੇਖੋ, ਇਹ ਗੁਰੂ ਦੀ ਬਖਸ਼ਿਸ਼ ਹੋਈ ਆ ਔਰ ਜਿਸ ਤਰੀਕੇ ਦੇ ਨਾਲ ਸਰਕਾਰ ਦੀਆਂ ਗਰੀਬ ਵਿਰੋਧੀ, ਦਲਿਤ ਵਿਰੋਧੀ, ਕਿਸਾਨ ਵਿਰੋਧੀ ਔਰ ਅਧਿਆਪਕ, ਡਾਕਟਰ ਤੇ ਮਾਸਟਰ ਵਿਰੋਧੀ ਇਹ ਇਹਨਾਂ ਸਰਕਾਰਾਂ ਨੇ ਕੰਮ ਕੀਤੇ ਸੀ ਨਾ, ਤੇ ਲੋਕਾਂ ਨੇ ਬਹੁਤ ਵੱਡਾ ਫਤਵਾ ਪੂਰੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੇ ਖਿਲਾਫ ਦਿੱਤਾ ਹੈ, ਜਿਹਦੇ ਵਿੱਚ ਇੱਕ ਜਲੰਧਰ ਵੀ ਬਹੁਤ ਵੱਡੀ ਲੀਡ ਜਿਹੜੀ ਹੈ ਇੱਕ ਲੱਖ ਪਝੱਤਰ ਹਜ਼ਾਰ ਦੀ, ਔਰ ਅਸੀਂ ਕਹਿੰਦੇ ਹੁੰਦੇ ਸੀ ਵੀ ਡੇਢ ਦੋ ਲੱਖ ਤੇ ਜਿੱਤਾਂਗੇ, ਜੋ ਸਾਡਾ ਕੌਨਫੀਡੈਂਸ ਸੀਗਾ। ਔਰ ਭਗਵੰਤ ਮਾਨ ਨੇ ਜਿਹੜੇ ਲੋਕਾਂ ਦੇ ਨਾਲ ਝੂਠੇ ਵਾਅਦੇ ਤੇ ਲਾਰੇ ਲਾਏ ਸੀ ਨਾ, ਉਹ ਪੰਜਾਬ ਦੇ ਅੰਦਰ ਲੋਕਾਂ ਨੇ ਨਕਾਰ ਦਿੱਤੇ। ਉਹਦੇ ਬਦਲੇ ਤੁਸੀਂ ਸਮਝ ਸਕਦੇ ਹੋ ਕਿ ਉਹਨਾਂ ਦੇ ਦਸ ਗਿਆਰਾਂ ਮੰਤਰੀ ਹਾਰ ਗਏ, ਪੰਜ ਤਾਂ ਜਾਂ ਛੇ ਜਿਹੜੇ ਸੀਗੇ ਖੜੇ ਉਹਨਾਂ ਚੋਂ ਚਾਰ ਤਾਂ ਉਹੀ ਹਾਰ ਗਏ, ਔਰ ਦੂਸਰੇ ਮੰਤਰੀ ਆਪਣੇ ਹਲਕੇ ਹਾਰ ਗਏ, ਔਰ ਲਗਭਗ ਬਵੰਜਾ ਪਚਵੰਜਾ ਦੇ ਕਰੀਬ ਐਮ ਐਲ ਏ ਆਪਣੇ ਹਲਕੇ ਹਾਰ ਗਏ। ਤਾਂ ਮੇਰੇ ਖਿਆਲ ਦੇ ਅੰਦਰ ਇਸ ਕਰਕੇ ਜਿਹੜੇ ਉਹਨਾਂ ਨੇ ਲੋਕਾਂ ਦੇ ਸਾਹਮਣੇ ਝੂਠ ਬੋਲਿਆ, ਲੋਕਾਂ ਨੂੰ ਗੁੰਮਰਾਹ ਕੀਤਾ। ਵੋਟਾਂ ਆਈਆਂ, ਕਹਿੰਦੇ ਜੀ ਹੁਣ ਅਸੀਂ ਹਜ਼ਾਰ ਨਹੀਂ ਹੁਣ ਗਿਆਰਾਂ ਸੌ ਦਿਆਂਗੇ। ਯਾਰ ਬੜੀ ਸ਼ਰਮ ਦੀ ਗੱਲ ਹੈ, ਤੂੰ ਗਿਆਰਾਂ ਹਜ਼ਾਰ ਤਾਂ ਦੇ ਨਹੀਂ ਸਕਿਆ ਤੇ ਤੂੰ ਗਿਆਰਾਂ ਸੌ ਕਿੱਥੇ ਦੇਂਗਾ? ਕਿੱਥੇ ਹੈ ਸ਼ਗਨ ਸਕੀਮਾਂ ਦਾ ਪੈਸਾ ਇਕਵੰਜਾ ਇਕਵੰਜਾ ਹਜ਼ਾਰ? ਕਿੱਥੇ ਆ ਪੱਚੀ ਪੱਚੀ ਸੌ ਰੁਪਏ ਦੀ ਪੈਨਸ਼ਨ? ਕਿੱਥੇ ਹੈ ਸੋਲਾਂ ਹਜ਼ਾਰ ਕਰੋੜ ਰੁਪਈਆ ਸਟੂਡੈਂਟਾਂ ਦਾ? ਤੇ ਤੂੰ ਕਿਉਂ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਉਹ ਸਰਕਾਰ ਚਲਾਉਂਦਾ ਰਿਹਾ? ਔਰ ਤੁਸੀਂ ਤਾਂ ਕਹਿੰਦੇ ਸੀ ਖਜ਼ਾਨਾ ਸਾਡੇ ਕੋਲ ਭਰਿਆ ਆ, ਤੁਸੀਂ ਕਹਿੰਦੇ ਹੁੰਦੇ ਸੀ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਤੋਂ ਲੈ ਕੇ ਆਵਾਂਗੇ, ਤੇ ਅਸੀਂ ਪੱਚੀ ਹਜ਼ਾਰ ਕਰੋੜ ਰੁਪਈਆ ਜਿਹੜਾ ਆ ਉਹ ਅਸੀਂ ਐਕਸਾਈਜ਼ ਪਾਲਿਸੀ ਤੋਂ ਲੈ ਕੇ ਆ ਕੇ ਸਿੱਧਾ ਹੀ ਕਹਿੰਦਾ ਸੀ ਬਈ ਪਚਵੰਜਾ ਹਜ਼ਾਰ ਕਰੋੜ ਰੁਪਈਆ ਜਾਂ ਪੰਜਾਹ ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਕਹਿੰਦੇ ਐਦਾਂ ਚੁਟਕੀ ਮਾਰ ਕੇ ਲੈ ਆਉਣਾ। ਤਾਂ ਫਿਰ ਕਿੱਥੇ ਗਿਆ ਉਹ? ਕਿੱਥੇ ਗਏ ਹਜ਼ਾਰ ਹਜ਼ਾਰ ਦੀਆਂ ਗੱਲਾਂ? ਕਿੱਥੇ ਗਈਆਂ ਪੈਨਸ਼ਨਾਂ? ਕਿੱਥੇ ਗਿਆ ਰੁਜ਼ਗਾਰ ਲੋਕਾਂ ਦਾ? ਇਸ ਕਰਕੇ ਲੋਕਾਂ ਨੇ ਪੰਜਾਬ ਦੇ ਅੰਦਰ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਨਕਾਰ ਦਿੱਤਾ। ਤੇ ਭਗਵੰਤ ਮਾਨ ਨੂੰ ਹੁਣ ਆਪਣੀ ਨੈਤਿਕਤਾ ਕਬੂਲਦਿਆਂ, ਕਿਉਂਕਿ ਉਨਾਹਠਾਂ ਨਾਲ ਸਰਕਾਰ ਬਣਦੀ ਹੈ, ਦਸ ਗਿਆਰਾਂ ਮੰਤਰੀ ਹਾਰ ਗਏ ਔਰ ਬਵੰਜਾ ਤਰਵੰਜਾ ਐਮ ਐਲ ਏ ਹਾਰ ਗਏ, ਤਾਂ ਉਹਨੂੰ ਨੈਤਿਕਤਾ ਦੇ ਆਧਾਰ ਦੇ ਉੱਤੇ ਹੁਣ ਅਸਤੀਫਾ ਦੇਣਾ ਚਾਹੀਦਾ, ਫਿਰ ਲੋਕਾਂ ਦੇ ਫਤਵੇ ਦੇ ਲਈ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਣਾ ਚਾਹੀਦਾ, ਜਾਂ ਖੁਦ ਉਹਨੂੰ ਆਪਣੇ ਆਪ ਲਾਂਭੇ ਹੋ ਜਾਣਾ ਚਾਹੀਦਾ ਕਿ ਹੋਰ ਕਿਸੇ ਨੂੰ ਮੌਕਾ ਦੇਵੇ। ਜੇ ਉਹ ਦੋ ਤਿੰਨ ਸਾਲ ਹਾਲੇ ਉਹਨਾਂ ਦੇ ਹੈਗੇ ਨੇ, ਪਰ ਉਹ ਦੋ ਤਿੰਨ ਸਾਲ ਹੈ ਨਹੀਂ। ਇਹਨਾਂ ਦੇ ਮੰਤਰੀ ਔਰ ਇਹਨਾਂ ਦੇ ਐਮ ਐਲ ਏ ਅੰਦਰੋਂ ਬਹੁਤ ਦੁਖੀ ਹੈ, ਇਹ ਮਿਲਦਾ ਨਹੀਂ ਕਿਸੇ ਨੂੰ, ਸਾਨੂੰ ਕਿਸੇ ਐਮ ਐਲ ਏ ਨੂੰ ਨਹੀਂ ਮਿਲਦਾ। ਇਹ ਤਾਂ ਆਪੋਜੀਸ਼ਨ ਦੇ ਐਮ ਐਲ ਏਆਂ ਦੇ ਲਈ ਟਾਈਮ ਹੁੰਦਾ ਮਿਲਣਾ ਗਿਲਣਾ, ਕਿਸੇ ਨੂੰ ਮਿਲਦਾ ਨਹੀਂ। ਮਨ ਮਾਨੀਆਂ ਕਹਿੰਦਾ ਕਹਿੰਦਾ ਸੀ ਤੇਰਾਂ ਜ਼ੀਰੋ ਆਊਗਾ ਮੇਰਾ, ਕਿੱਡਾ ਨਾਰਾ ਲਾਉਂਦਾ ਸੀਗਾ। ਤੇ ਉਹ ਕਿਤੇ ਮੈਂ ਤਾਂ ਸਾਰਿਆਂ ਨੂੰ ਕਿਹਾ ਵੀ ਭਰਾਵਾ ਕਿਤੇ ਸ਼ਾਮ ਨੂੰ ਪੀਤੀ ਖਾਧੀ ਚ ਕਹਿ ਤਾ ਹੋਣਾ, ਤੇ ਉਹ ਕੱਲੀਆਂ ਤਿੰਨ ਰਹਿ ਗਈਆਂ। ਤੇ ਕਿੱਥੇ ਗਿਆ ਉਹ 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 ਵਿਸ਼ਵਾਸ? ਕਿੱਥੇ ਗਿਆ ਲੋਕਾਂ ਦੇ ਕੀਤੇ ਕੰਮ? ਤੇ ਲੋਕਾਂ ਨੇ ਨਕਾਰ ਦਿੱਤਾ ਬੁਰੇ ਤਰੀਕੇ ਦੇ ਨਾਲ। ਤੇ ਜਿੱਥੇ ਭਗਵੰਤ ਮਾਨ ਨੂੰ ਹੁਣ ਆਪਣੀ ਨੈਤਿਕਤਾ ਕਬੂਲਣੀ ਚਾਹੀਦੀ ਹੈ ਔਰ ਲੋਕਾਂ ਨਾਲ ਕੀਤੇ ਝੂਠੇ ਵਾਅਦਿਆਂ ਦੀ ਮਾਫੀ ਮੰਗਣੀ ਚਾਹੀਦੀ ਹੈ। ਤੇ ਉਹਦੇ ਨਾਲ ਨਾਲ ਮੈਂ ਕੇਂਦਰ ਦੀ ਸਰਕਾਰ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਵੀ ਲੋਕਾਂ ਦੇ ਨਾਲ ਬੜੇ ਝੂਠੇ ਵਾਅਦੇ ਤੇ ਲਾਰੇ ਕੀਤੇ। ਕਿੱਥੇ ਗਿਆ ਪੰਦਰਾਂ ਪੰਦਰਾਂ ਲੱਖ ਰੁਪਈਆ ਲੋਕਾਂ ਦਾ? ਕਿੱਥੇ ਗਿਆ ਦੋ ਦੋ ਕਰੋੜ ਸਾਲ ਦੀ ਨੌਕਰੀ? ਅੱਜ ਵੀਹ ਕਰੋੜ ਨੌਕਰੀ ਲੋਕਾਂ ਕੋਲ ਹੁੰਦੀ ਤਾਂ ਮੇਰੇ ਖਿਆਲ ਦੇ ਅੰਦਰ ਪੂਰਾ ਖੁਸ਼ਹਾਲ ਹੋ ਜਾਣਾ ਸੀ। ਕਹਿੰਦੇ ਹਮਨੇ ਬਹੁਤ ਤਰੱਕੀ ਕੀ ਹੈ, ਦੇਸ਼ ਕੋ ਹਮ ਬਹੁਤ ਆਗੇ ਲੈ ਗਏ ਹੈਂ, ਤੇ ਅੱਸੀ ਕਰੋੜ ਤੋਂ ਵੱਧ ਲੋਕਾਂ ਦੇ ਰਾਸ਼ਨ ਆਟੇ ਦਾਲ ਦੇ ਕਾਰਡ ਬਣਾਤੇ ਇਹਨਾਂ ਨੇ। ਕੀ ਕਿੱਥੇ ਗਿਆ ਫਿਰ? ਫਿਰ ਕਿੱਥੇ ਗਿਆ ਦੇਸ਼ ਦਾ ਬਜਟ? ਕਿੱਥੇ ਗਿਆ ਦੇਸ਼? ਇਸ ਕਰਕੇ ਮੋਦੀ ਸਾਹਿਬ ਨੂੰ ਵੀ ਲੋਕਾਂ ਨੇ ਸਬਕ ਸਿਖਾਇਆ। ਜਿਹੜਾ ਕਹਿੰਦਾ ਸੀ ਹਮ ਚਾਰ ਸੌ ਕੇ ਪਾਰ ਜਾਏਂਗੇ, ਮੋਦੀ ਦੀ ਆਪਣੀ ਭਾਰਤੀ ਜਨਤਾ ਪਾਰਟੀ ਤਰੇਹਠ ਸੀਟਾਂ ਹਾਰ ਗਈ ਅੱਗੇ ਨਾਲੋਂ, ਤਿੰਨ ਸੌ ਤਿੰਨ ਸੀ, ਤਰੇਹਠ ਘਟ ਗਈਆਂ। ਤੇ ਅੱਜ ਸਰਕਾਰ ਬਣਾਉਣ ਲਈ ਦੂਜਿਆਂ ਦੀ ਚੌਖਟ ਤੇ ਉਹਨੂੰ ਜਾਣਾ ਪੈ ਗਿਆ। ਅੱਜ ਕਦੇ ਮੈਂ ਉਹ ਕਿਉਂਕਿ ਦੇਸ਼ ਦੀ ਪੋਲਿਟਿਕਸ ਹੈ, ਅੱਜ ਕੱਲੇ ਕੱਲੇ ਦੇ ਕੋਲ ਜਾਣਾ ਪੈ ਕੇ ਸਰਕਾਰ ਬਣਾਉਣੀ ਦੇ ਲਈ ਯਤਨ ਕੀਤਾ ਜਾ ਰਿਹਾ। ਇਹਦਾ ਮਤਲਬ ਹੈ ਕਿ ਮੋਦੀ ਨੇ ਧਰਮ ਦੇ ਨਾਂ ਦੇ ਉੱਤੇ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਰਾਮ ਦੇ ਨਾਂ ਦੇ ਉੱਤੇ। ਭਗਵਾਨ ਰਾਮ ਤਾਂ ਸਾਡੇ ਵੀ ਨੇ, ਕਣ ਕਣ ਦੇ ਅੰਦਰ ਮੌਜੂਦ ਹੈ, ਪੂਰੀ ਦੁਨੀਆ ਉਹਨਾਂ ਨੂੰ ਮੰਨਦੀ ਹੈ। ਤੇ ਜੇ ਆਪਾਂ ਇਹ ਕਹੀਏ ਕਿ ਰਾਮ ਦੇ ਨਾਂ ਤੇ ਵੋਟਾਂ ਦਿਓ, ਰਾਮ ਮੰਦਿਰ ਦੇ ਨਾਂ ਤੇ ਵੋਟਾਂ ਦਿਓ, ਤਾਂ ਮੇਰੇ ਖਿਆਲ ਦੇ ਅੰਦਰ ਜੇ ਲੋਕ ਅਜਿਹਾ ਚਾਹੁੰਦੇ ਤਾਂ ਫਿਰ ਅਯੁੱਧਿਆ ਦੇ ਅੰਦਰ ਭਾਰਤੀ ਜਨਤਾ ਪਾਰਟੀ ਹਾਰਦੀ ਨਾ। ਲੋਕ ਸਮਝ ਗਏ ਕਿ ਇਹ ਧਰਮ ਦੀ ਰਾਜਨੀਤੀ ਕਰ ਰਹੇ ਆ, ਦੇਸ਼ ਨੂੰ ਵੰਡ ਰਹੇ ਨੇ, ਮੁਸਲਮਾਨਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ, ਸਿੱਖਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ, ਈਸਾਈਆਂ ਦੇ ਉੱਤੇ ਜ਼ੁਲਮ ਕਰਕੇ ਇਸ ਦੇਸ਼ ਦੇ ਅੰਦਰ ਭਾਰਤ ਦੇ ਸੰਵਿਧਾਨ ਨੂੰ ਆਰ ਐਸ ਐਸ ਦੇ ਜ਼ਰੀਏ ਬਦਲਣਾ ਚਾਹੁੰਦੇ ਆ। ਤੇ ਲੋਕਾਂ ਨੇ ਭਾਈ ਬੀਜੇਪੀ ਨੂੰ ਵੀ ਦੇਸ਼ ਦੇ ਅੰਦਰ ਨਕਾਰ ਦਿੱਤਾ। ਇਸ ਕਰਕੇ ਮੋਦੀ ਸਾਹਿਬ, ਤੁਹਾਨੂੰ ਸਰਕਾਰ ਬਣਾਉਣ ਦਾ ਕੋਈ ਹੱਕ ਨਹੀਂ ਹੈ, ਆਪੋਜੀਸ਼ਨ ਨੂੰ ਸਰਕਾਰ ਬਣਾਉਣ ਦਿਓ ਤਾਂ ਕਿ ਤੁਹਾਡੀ ਨੈਤਿਕਤਾ ਕਿਤੇ ਕਾਇਮ ਰਹਿ ਜਾਵੇ। ਹੁਣ ਤਰਲੋ ਮੱਛੀ ਹੋਇਆ ਆ ਵੀ ਕਿਸੇ ਤਰੀਕੇ ਦੇ ਨਾਲ ਮੈਨੂੰ ਸਹੁੰ ਚੁੱਕਣ ਦੇ ਲਈ ਕਹਿ ਦੇਣ। ਉਹ ਜਿਹੜੇ ਉਹਦੇ ਸਹਿਯੋਗੀ ਸੀ ਅੱਜ ਉਹਦਾ ਸਾਥ ਛੱਡਣ ਦੇ ਲਈ ਹੌਲੀ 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 ਮੇਰੇ ਖਿਆਲ 'ਚ ਖਿਸਕਣ ਲੱਗ ਗਏ ਨੇ। ਸੋ ਇਸ ਕਰਕੇ ਦੇਸ਼ ਨੂੰ ਗੁੰਮਰਾਹ ਕਰਨ ਦੇ ਲਈ ਜਿੰਨਾ ਮੋਦੀ ਨੇ ਲੋਕਾਂ ਦੇ ਨਾਲ ਝੂਠ ਬੋਲਿਆ, ਉਹਦੇ ਹਿਸਾਬ ਦੇ ਨਾਲ ਹੁਣ ਮੋਦੀ ਸਾਹਿਬ ਵੀ ਆਪਣੀ ਜਿਹੜੀ ਆ ਆਧਾਰ ਆ ਉਹ ਪੂਰੇ ਦੇਸ਼ ਦੇ ਅੰਦਰ ਗਵਾ ਚੁੱਕੇ ਆ।
ਮੈਂ ਜਲੰਧਰ ਮੈਂ ਜਲੰਧਰ ਦੇ ਉੱਤੇ ਹੀ ਗੱਲ ਕਰੂੰਗਾ। ਜਲੰਧਰ ਦੇ ਵਿੱਚ ਕੁਝ ਲੀਡਰ ਕਹਿੰਦੇ ਸੀ ਕਿ ਚਰਨਜੀਤ ਸਿੰਘ ਚੰਨੀ ਜੋ ਕਿ ਦੋ ਵਾਰ ਦੋ ਥਾਵਾਂ ਤੋਂ ਹਾਰ ਗਏ ਨੇ, ਉਹ ਜਲੰਧਰ ਦੇ ਵਿੱਚ ਆ ਕੇ ਕੀ ਉਖਾੜ ਲੈਣਗੇ ਲੈਣਗੇ ਤੇ ਕੀ ਜਿੱਤ ਪਾਣਗੇ? ਜਿਹੜਾ ਦੋ ਥਾਵਾਂ ਤੋਂ ਜਿੰਨਾ ਲੋਕਾਂ ਨੇ ਨਕਾਰਿਆ ਵਾ, ਉਹਨੂੰ ਜਲੰਧਰ ਦੇ ਵਿੱਚ ਕਿਵੇਂ ਪਿਆਰ ਦੇਣਗੇ ਜਲੰਧਰ ਵਾਸੀ?
ਕੌਣ ਕੌਣ ਕਹਿੰਦਾ ਸੀ? ਨਾਂ ਲਓ ਤੁਸੀਂ ਉਹਦਾ, ਨਹੀਂ ਤਾਂ ਮੈਂ ਲੈ ਦਿੰਦਾ।
ਤੁਸੀਂ ਲਓ ਜੀ।
ਵਿਕਰਮ ਚੌਧਰੀ ਕਹਿੰਦਾ ਸੀ। ਤੁਹਾਡਾ ਸਵਾਲ ਵਿਕਰਮ ਚੌਧਰੀ ਤੇ ਆ, ਤੇ ਵਿਕਰਮ ਚੌਧਰੀ ਸਾਨੂੰ ਕਹਿੰਦਾ ਸੀ ਵੀ ਦੇਖਾਂਗੇ ਇਹ ਜਿਤਾ ਲੈਂਦੇ ਆ ਉਹਨੂੰ।
ਉਹਨੂੰ ਚਾਲੀ ਹਜ਼ਾਰ ਦੇ ਕਰੀਬ ਬੀਜੇਪੀ ਨੂੰ ਹਰਾਇਆ ਫਿਲੌਰ ਦੇ ਵਿੱਚ ਅਸੀਂ, ਤੇ ਵੀਹ ਹਜ਼ਾਰ ਦੇ ਕਰੀਬ ਅਸੀਂ ਹਰਾਇਆ ਇਹਦੇ ਆਮ ਆਦਮੀ ਪਾਰਟੀ ਨੂੰ। ਤੇ ਵਿਕਰਮ ਚੌਧਰੀ ਜਾਂਦਾ ਸੀ ਨਾ ਲੋਕਾਂ ਦੇ ਕੋਲ ਵੋਟਾਂ ਮੰਗਣ, ਤੇ ਬੀਜੇਪੀ ਦੇ ਬੂਥਾਂ ਤੇ ਜਾ ਕੇ ਖੜਦਾ ਸੀ ਤੇ ਆਪਣੇ ਆਪ ਨੂੰ ਐਮਐਲਏ ਰੱਖਣ ਦੇ ਲਈ ਜ਼ੋਰ ਲਾ ਰਿਹਾ ਸੀ। ਤੇ ਭਾਈ ਤੈਨੂੰ ਤਾਂ ਅਸੀਂ ਕਰਤਾ ਸਸਪੈਂਡ। ਹੁਣ ਜੇ ਤੇਰੇ ਵਿੱਚ ਨਾ ਹਿੰਮਤ ਹੈ ਤਾਂ ਫਿਰ ਬੀਜੇਪੀ ਤੋਂ ਚੋਣ ਲੜ, ਅਸਤੀਫਾ ਦੇ, ਅਸੀਂ ਤਾਂ ਜਿਤਾਤਾ। ਤੂੰ ਕਦੇ ਸਰਦਾਰ ਪ੍ਰਗਟ ਸਿੰਘ ਦੇ ਉੱਤੇ, ਕਦੇ ਲਾਡੀ ਜੀ ਦੇ, ਕਦੇ ਹੋਰ ਕਿਸੇ ਦੇ ਉੱਤੇ, ਕਦੇ ਮੇਰੇ ਉੱਤੇ ਤੂੰ ਬੜੇ ਅਪਸ਼ਬਦ ਬੋਲਦਾ ਸੀਗਾ। ਮੈਂ ਕੋਈ ਅਪਸ਼ਬਦ ਨਹੀਂ ਬੋਲਣਾ, ਕਿਉਂਕਿ ਮੈਨੂੰ ਚੌਧਰੀ ਸਾਹਿਬ ਦੀ ਸ਼ਰਮ ਆਉਂਦੀ ਹੈ। ਵੱਡੇ ਚੌਧਰੀ ਸਾਹਿਬ ਸਰਦਾਰ ਚੌਧਰੀ ਸੰਤੋਖ ਸਿੰਘ ਜੀ ਬੜੇ ਚੰਗੇ ਇਨਸਾਨ ਸੀ, ਅਸੀਂ ਵੀ ਉਹਨਾਂ ਕੋਲ ਕੰਮਾਂ ਲਈ ਜਾਂਦੇ ਹੁੰਦੇ ਸੀ, ਔਰ ਉਹਨਾਂ ਦਾ ਨੀਤੀ ਔਰ ਨੀਅਤ ਜਿਹੜੀ ਹੈ ਤੇ ਉਹ ਇਮਾਨਦਾਰੀ ਅੱਜ ਵੀ ਕਾਇਮ ਰਹੇਗੀ। ਇਸ ਕਰਕੇ ਮੈਂ ਵਿਕਰਮ ਜੀ ਨੂੰ ਕਹਿਣਾ ਚਾਹਨਾ ਕਿ ਤੂੰ ਸਾਨੂੰ ਚੈਲੰਜ ਕੀਤਾ ਸੀ, ਅਸੀਂ ਤੇਰਾ ਚੈਲੰਜ ਕਬੂਲ ਕੀਤਾ, ਉਹਨਾਂ ਨੂੰ ਜਿਤਾਇਆ, ਹੁਣ ਸਾਡਾ ਚੈਲੰਜ ਕਬੂਲ ਕਰ, ਫਿਲੌਰ ਤੋਂ ਅਸਤੀਫਾ ਦੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਲੜ, ਤੇ ਫਿਰ ਤੈਨੂੰ ਟੱਕਰਦੇ ਆ ਆ ਕੇ ਫਿਲੌਰ ਦੇ ਵਿੱਚ, ਫਿਰ ਪਤਾ ਲੱਗੂਗਾ ਕਿ ਕਿੰਨੇ ਕਿਹੜੇ ਤਿਲਾਂ ਦੇ ਵਿੱਚ ਕਿੰਨਾ ਤੇਲ ਹੈ। ਇਸ ਕਰਕੇ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਹੁਣ ਮੈਂ ਉਹਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਅਸੀਂ ਆਪਣੀ ਗੱਲ ਪਕਾਤੀ ਹੈ, ਹੁਣ ਤੂੰ ਆਪਣੀ ਗੱਲ ਨੂੰ ਪਕਾ।
ਤੁਸੀਂ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਹੱਥਾਂ ਦੇ ਵਿੱਚ ਹੱਥਾਂ ਦੇ ਵਿੱਚ ਹੱਥ ਪਾ ਕੇ ਵੋਟ ਮੰਗਣ ਦੀ ਲੈ ਕੇ ਗਏ, ਹੁਣ ਐਮਪੀ ਬਣ ਗਏ ਨੇ, ਜਲੰਧਰ ਦੇ ਕਈ ਕੰਮ ਨੇ, ਖਾਸ ਕਰ ਤੁਹਾਡੇ ਹਲਕੇ ਦੇ ਵਿੱਚ ਇੱਕ ਕੰਮ ਪੁਲ ਦਾ ਹੈਗਾ, ਇਹ ਲੋਕ ਕਾਫੀ ਲੰਬੇ ਸਮੇਂ ਤੋਂ ਤੜਪਦੇ ਪਏ ਨੇ। ਕੀ ਉਹ ਚੀਜ਼ ਜਿਹੜੀ ਹੈਗੀ, ਉਹ ਜੋ ਲੋਕਾਂ ਦੀ ਮੰਗਾਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਸੁਖਵਿੰਦਰ ਕੋਟਲੀ ਹੋਰੀ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਹੱਥ ਫੜ ਕੇ ਆਦਮਪੁਰ ਲੈ ਕੇ ਜਾਣਗੇ?
ਨਹੀਂ, ਦੇਖੋ, ਇਹ ਮੇਰੀ ਡਿਊਟੀ ਹੈ। ਲੋਕਾਂ ਨੇ ਮੈਨੂੰ ਐਮਐਲਏ ਬਣਾਇਆ ਔਰ ਚੌਦਾਂ ਹਜ਼ਾਰ ਤੇ ਅਸੀਂ ਉੱਥੋਂ ਜਿੱਤੇ ਹਾਂ, ਬਹੁਤ ਵੱਡੀ ਲੀਡ ਹੈ, ਅੱਜ ਤੱਕ ਕਦੇ ਕਾਂਗਰਸ ਜਿੱਤੀ ਨਹੀਂ ਇੰਨੀਆਂ ਵੋਟਾਂ ਦੇ ਨਾਲ। ਔਰ ਵੀਹ ਸਾਲ ਦਾ ਗੜ੍ਹ ਜਿਹੜਾ ਅਕਾਲੀ ਦਲ ਦਾ ਹੁੰਦਾ ਸੀ, ਉਹ ਮੈਂ ਬਾਈ ਦੇ ਵਿੱਚ ਤੋੜਿਆ ਸੀਗਾ। ਸੋ ਮੇਰਾ ਮਤਲਬ ਆ ਕਿ ਉਹਨਾਂ ਨੇ ਸਾਰੇ ਘੁੰਮ ਕੇ ਵੀ ਦੇਖਿਆ, ਔਰ ਹੋ ਸਕਦਾ ਸਾਡੀ ਸਰਕਾਰ ਆ ਜਾਏ, ਫਿਰ ਤਾਂ ਕਿਆ ਬਾਤਾਂ ਨੇ, ਲੇਕਿਨ ਜੇ ਸਾਡੀ ਸਰਕਾਰ ਨਹੀਂ ਵੀ ਆਈ ਤਾਂ ਅਸੀਂ ਜਿਹੜਾ ਵੀ ਸੰਬੰਧਿਤ ਮਹਿਕਮਾ ਹੋਏਗਾ, ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਕੋਲ ਪ੍ਰਪੋਜ਼ਲਸ ਲੈ ਕੇ ਜਾਵਾਂਗੇ, ਮਿਨਿਸਟਰਾਂ ਕੋਲ ਜਾਵਾਂਗੇ, ਤਾਂ ਕਿ ਜਿਹੜੇ ਲੋਕਾਂ ਦੀ ਜ਼ਰੂਰਤ ਹੈ, ਲੋਕਾਂ ਦੇ ਮਸਲੇ ਨੇ, ਉਹਨਾਂ ਨੂੰ ਅਸੀਂ ਜ਼ਰੂਰ ਹੱਲ ਕਰਨ ਦਾ ਯਤਨ ਕਰੀਏ। ਸਾਡੀ ਡਿਊਟੀ ਹੈ। ਬਾਂਹ ਫੜਨਾ ਕੀ ਆ, ਉਹਨਾਂ ਨੂੰ ਚੱਕ ਕੇ ਗੱਡੀ 'ਚ ਲੈ ਜਾਇਆ ਕਰਾਂਗੇ। ਉਹ ਦਿਆਨਤਦਾਰੀ ਬੰਦਾ ਆ, ਕੋਈ ਇਦਾਂ ਦੀ ਗੱਲ ਨਹੀਂ ਹੈ। ਮੁਹੱਬਤ ਕਰਦਾ ਲੋਕਾਂ ਨੇ, ਔਰ ਉਹਦੀ ਮੁਹੱਬਤ ਨੂੰ ਲੋਕਾਂ ਨੇ ਕਬੂਲਿਆ ਔਰ ਉਹਨੂੰ ਮੁਹੱਬਤ ਦਿੱਤੀ ਹੈ। ਮੇਰੇ ਖਿਆਲ ਦੇ ਅੰਦਰ ਜਿੰਨਾ ਉਹ ਕੰਮ ਅੱਗੇ ਕਰਦੇ ਸੀ, ਉਦੋਂ ਦੁੱਗਣਾ ਤਿੱਗਣੀ ਹਿੰਮਤ ਦੇ ਨਾਲ ਉਹਨਾਂ ਨੂੰ ਹੋਰ ਕੰਮ ਕਰਨਾ ਚਾਹੀਦਾ ਤਾਂ ਕਿ ਜਲੰਧਰ ਦੇ ਲੋਕਾਂ ਦਾ ਕਰਜ਼ ਉਤਾਰ ਸਕਣ। ਮੇਰੇ ਖਿਆਲ ਦੇ ਅੰਦਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਔਰ ਖਾਸ ਕਰਕੇ ਜਲੰਧਰ ਦੇ ਲੋਕਾਂ ਦਾ ਅਹਿਸਾਨ ਜਿਹੜਾ ਉਹ ਕਦੇ ਭੁੱਲਣਗੇ ਨਹੀਂ।
ਆਪੋਜੀਸ਼ਨ ਕਹਿੰਦੀ ਹੈ ਕਿ ਬਈ ਇਹ ਤਾਂ ਬਾਹਰੋਂ ਆਇਆ ਹੈ, ਜਲੰਧਰ ਵਾਲੇ ਕੀ ਹੁਣ ਬਾਹਰ ਜਾਣਗੇ, ਉਹਨਾਂ ਦੇ ਪਿੰਡ ਜਾਣਗੇ ਸਾਈਨ ਕਰਾਉਣ ਦੇ ਲਈ? ਨਾ ਜਲੰਧਰ ਦੇ ਵਿੱਚ ਕੋਠੀ ਤੇ ਨਾ ਘਰ, ਨਾ ਕੋਈ ਚੀਜ਼। ਹੁਣ ਉੱਥੋਂ ਹੁਣ ਐਮਪੀ ਬਣ ਗਏ ਨੇ, ਉੱਥੋਂ ਹਫਤੇ ਵਿੱਚ ਇੱਕ ਵਾਰੀ ਆਇਆ ਕਰਨਗੇ, ਜੋ ਕੰਮ ਹੋਣੇ ਆਪਣੇ ਪਸੰਦੀਦਾ ਦੇ ਕੰਮ ਕਰਕੇ ਨਿਕਲ ਜਾਇਆ ਕਰਨਗੇ ਤੇ ਬਾਕੀ ਜਲੰਧਰ ਦੇ ਲੋਕ ਜਿਹੜੇ ਨੇ ਉਹ ਰੁਲਣਗੇ।
ਦੇਖੋ, ਪਹਿਲਾਂ ਤਾਂ ਅਸੀਂ ਬੈਠੇ ਹਾਂ, ਦੂਜਾ ਉਹ ਜਲੰਧਰ ਦੇ ਐਮਪੀ, ਇਹ ਕਹਿੰਦੇ ਸੀ ਨਾ ਬਾਹਰੋਂ ਆਇਆ, ਤਾਂ ਜੇ ਫਿਰ ਬਾਹਰੋਂ ਆਇਆ ਸੀ ਤਾਂ ਫਿਰ ਲੋਕਾਂ ਨੇ ਇੱਕ ਲੱਖ ਪਝੱਤਰ ਛਿਹੱਤਰ ਹਜ਼ਾਰ ਨਾਲ ਜਿਤਾਇਆ। ਇਹਦਾ ਮਤਲਬ ਲੋਕਾਂ ਨੇ ਇਹ ਗੱਲ ਨਕਾਰ ਦਿੱਤੀ। ਹੁਣ ਰਹੀ ਗੱਲ ਉਹਨਾਂ ਦੇ ਇੱਥੇ ਰਹਿਣ ਦੀ, ਬਿਲਕੁਲ ਉਹ ਇੱਥੇ ਰਹਿਣਗੇ ਔਰ ਉਹ ਘਰ ਵੀ ਅਸੀਂ ਉਹਨਾਂ ਨੂੰ ਲਗਭਗ ਜਿਹੜਾ ਆ ਉਹ ਹੋ ਗਿਆ ਆ, ਕੋਈ ਸਿਸਟਮ ਨਹੀਂ, ਵਧੀਆ ਉਦਘਾਟਨ ਕਰਾਂਗੇ।
ਇਹ ਘਰ ਆਦਮਪੁਰ ਦੇ ਵਿੱਚ ਹੋਵੇਗਾ, ਜਲੰਧਰ ਸ਼ਹਿਰ ਦੇ?
ਮੇਰੇ ਖਿਆਲ 'ਚ ਜਲੰਧਰ ਜ਼ਿਆਦਾ ਬੈਟਰ ਰਹੇਗਾ, ਕਿਉਂਕਿ ਇੱਥੋਂ ਆਸੇ-ਪਾਸੇ ਮੂਵਮੈਂਟ ਕਰਨੀ ਸੌਖੀ ਰਹੇਗੀ ਤੇ ਤੁਹਾਨੂੰ ਵੀ ਉਦੋਂ ਪਾਰਟੀ ਤੇ ਸੱਦਾਂਗੇ ਤੇ ਗ੍ਰਹਿ ਪ੍ਰਵੇਸ਼ ਅਸੀਂ ਕਰ ਰਹੇ ਹਾਂ ਬਹੁਤ ਜਲਦੀ, ਤੇ ਤੁਹਾਨੂੰ ਵੀ ਜ਼ਰੂਰ ਸੱਦਾਂਗੇ ਔਰ ਚਾਹ ਪਾਣੀ ਵੀ ਪਿਆਵਾਂਗੇ। ਚੰਨੀ ਸਾਹਿਬ ਇੱਥੇ ਰਹਿਣਗੇ, ਕਿਉਂਕਿ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ, ਕਿਉਂਕਿ ਪਾਰਲੀਮੈਂਟ ਦੇ ਸੈਸ਼ਨਸ ਬੜੇ ਲੰਬੇ ਚੱਲਦੇ ਨੇ। ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਇੱਕ ਸੌ ਪੰਤਾਲੀ ਦਿਨ ਦੇ ਕਰੀਬ, ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ ਹੋ ਸਕਦਾ ਮੈਂ ਗਲਤ ਹੋਵਾਂ, ਵੀ ਇੰਨੇ ਦਿਨ ਤਾਂ ਸੈਸ਼ਨ ਚੱਲਦਾ, ਫਿਰ ਕਈ ਆਪਣੇ ਮਸਲੇ ਵੀ ਹੋਰ ਵੀ ਹੁੰਦੇ ਨੇ, ਪਰ ਬੇਹੱਦ ਜੇ ਸੈਚਰਡੇ ਸੰਡੇ ਵੀ ਆਇਆ ਜਾਵੇ ਤਾਂ ਮੇਰੇ ਖਿਆਲ ਦੇ ਅੰਦਰ ਲੋਕਾਂ ਨੂੰ ਮਿਲਿਆ ਜਾ ਸਕਦਾ। ਚੰਨੀ ਸਾਹਿਬ ਨੂੰ ਸੁਝਾਅ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਉਹਨਾਂ ਦਰਦ ਨੂੰ ਸਮਝਦੇ ਨੇ, ਲੋਕਾਂ ਤੱਕ ਅਪਰੋਚ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਔਰ ਲੋਕਾਂ ਦੀ ਅਪਰੋਚ ਉਹਨਾਂ ਤੱਕ ਕਿੱਦਾਂ ਹੋਣੀ ਚਾਹੀਦੀ ਹੈ ਉਹਨੂੰ ਸਮਝਦੇ ਨੇ। ਇੱਥੇ ਰਵਾਂਗੇ ਔਰ ਲੋਕਾਂ ਦੀ ਸੇਵਾ ਕਰਾਂਗੇ।
ਆਖਰੀ ਦੋ ਸਵਾਲ ਮੇਰੇ। ਚਰਨਜੀਤ ਸਿੰਘ ਚੰਨੀ ਹੋਰੀ ਇਹ ਪੋਸਟਰ ਵੀ ਕਿਹਾ ਉਹਨਾਂ ਨੇ ਲਾਇਆ ਕਿ ਬਈ ਜਾਂ ਤਾਂ ਮੈਂ ਰਹੂੰਗਾ ਜਾਂ ਤਾਂ ਜਲੰਧਰ ਦੇ ਵਿੱਚ ਨਸ਼ਾ ਰਹੇਗਾ, ਨਸ਼ਾ ਖਤਮ ਹੋ ਜਾਵੇਗਾ ਐਤਕੀ?
ਦੇਖੋ, ਇਹਦੇ ਲਈ ਸਾਨੂੰ ਹਰ ਇੱਕ ਨੂੰ ਲੜਾਈ ਲੜਨੀ ਪਏਗੀ। ਇੱਕ ਐਮਪੀ ਦੀ ਡਿਊਟੀ, ਇੱਕ ਐਮਐਲਏ ਦੀ ਡਿਊਟੀ ਬਹੁਤ ਵੱਡੀ ਹੁੰਦੀ ਹੈ। ਮੈਂ ਤਾਂ ਕਿਸੇ ਨਸ਼ਾਖੋਰ ਦਾ ਕੋਈ ਮੈਨੂੰ ਫੋਨ ਵੀ ਆ ਜਾਏ ਕੋਈ ਫੜ, ਮੈਂ ਤਾਂ ਕਿਸੇ ਨੂੰ ਨਹੀਂ ਛਡਾਉਂਦਾ। ਔਰ ਉਹਨਾਂ ਨੇ ਵੀ ਇਹ ਤਹਈਆ ਕੀਤਾ ਕਿ ਜਿਹੜੇ ਲੋਕ, ਜਿਹੜੇ ਬੰਦੇ ਸਮਗਲਰ ਸਮਗਲਿੰਗ ਕਰ ਰਹੇ ਨੇ, ਸਮਗਲਰਾਂ ਦੀ ਮਦਦ ਕਰ ਰਹੇ ਨੇ, ਇਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਤੱਕ ਲੈ ਕੇ ਜਾਣਾ ਇਹ ਸਾਡੀ ਡਿਊਟੀ ਆ। ਮੇਰੇ ਖਿਆਲ ਦੇ ਅੰਦਰ ਗੁਰੂ ਸਾਹਿਬ ਦਾ ਓਟ ਆਸਰਾ ਲੈਣਾ ਚਾਹੀਦਾ। ਗੁਰੂ ਸਾਹਿਬ ਦੇ ਉਹ ਸ਼ਬਦ ਨੇ ਕਿ ਨਿਸ਼ਚੈ ਕਰੇ ਆਪਣੀ ਜੀਤ ਕਰੇ। ਤੋ ਮੇਰੇ ਖਿਆਲ ਦੇ ਅੰਦਰ ਗੁਰੂਆਂ ਦੇ ਪੈਗਾਮ ਤੋਂ ਸਾਨੂੰ ਸਿੱਖਣਾ ਚਾਹੀਦਾ, ਕੁਛ ਅੱਗੇ ਵਧਣਾ ਚਾਹੀਦਾ ਹੈ ਕਿ ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੰਜਾਬ ਹੈ, ਦੇਸ਼ ਹੈ, ਗੁਰੂ ਰਵਿਦਾਸ ਦੀ ਕਰਮ ਭੂਮੀ ਤੇ ਜਨਮ ਭੂਮੀ ਇਹ ਦੇਸ਼ ਹੈ।
ਤੁਸੀਂ ਕਹਿ ਰਹੇ ਹੋ ਕਿ ਬਈ
ਗੁਰੂ ਰਵਿਦਾਸ, ਕਬੀਰ ਸਾਹਿਬ, ਭਗਵਾਨ ਬਾਲਮੀਕ, ਗੁਰੂ ਰਾਮ, ਮਤਲਬ ਕਿੰਨਾ ਕੁ ਆਪਾਂ ਕਹੀਏ। ਇਸ ਇੱਥੇ ਇੱਥੇ ਬਾਣੀ ਲਿਖੀ ਗਈ, ਇੱਥੇ ਮਹਾਭਾਰਤ ਲਿਖਿਆ ਗਿਆ ਯਾਰ, ਇੱਥੇ ਰਮਾਇਣ ਲਿਖਿਆ ਗਿਆ, ਇੱਥੇ ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ ਹੋਈ ਹੈ। ਸਭ ਧਰਮਾਂ ਦੇ ਲੋਕ ਏਕੇ ਦੇ ਨਾਲ ਰਹਿ ਰਹੇ ਨੇ। ਮੈਂ ਚਾਹੁੰਦਾ ਕਿ ਗੁਰੂਆਂ ਦੇ ਦਿੱਤੇ ਪੈਗਾਮ ਦੇ ਅਨੁਸਾਰ ਵਿਅਕਤੀ ਨੂੰ ਸਰਕਾਰਾਂ ਵੀ ਉਸ ਤਰੀਕੇ ਨਾਲ ਚਲਾਉਣੀਆਂ ਚਾਹੀਦੀਆਂ ਤਾਂ ਕਿ ਕੋਈ ਲੋਕਾਂ ਦੇ ਉੱਤੇ ਜ਼ੁਲਮ ਜ਼ਿਆਦਤੀ ਨਾ ਹੋਵੇ, ਲੋਕ ਅਮਨ ਅਮਾਨ ਦੇ ਨਾਲ ਰਹਿਣ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਣ, ਲੋਕਾਂ ਨੂੰ ਕਿਰਤ ਕਰਨ। ਕਿਰਤ ਦਾ ਕੰਮ ਜਿਹੜਾ ਨਾ ਉਹ ਉਹ ਕਿਰਤ ਵਾਲੇ ਪਾਸੇ ਲੋਕ ਦਸਾਂ ਨੌਹਾਂ ਦੀ ਕਿਰਤ ਕਰਨ ਤੇ ਵੰਡ ਕੇ ਛਕਣ। ਹੁਣ ਮੋਦੀ ਸਾਹਿਬ ਨੇ ਤਾਂ ਕੀ ਕੀਤਾ, ਕਹਿੰਦੇ ਜੀ ਹਮ ਦੇਸ਼ ਕੋ ਖੁਸ਼ਹਾਲ ਕਰ ਦਿਆ ਹੈ।
ਤੇ ਮੈਂ ਸ਼ਾਇਦ ਕਹਿ ਅੱਗੇ ਪਹਿਲਾਂ ਕਹਿ ਹਟਿਆ, ਅੱਸੀ ਕਰੋੜ ਲੋਕਾਂ ਦੇ ਦਾਣਿਆਂ ਵਾਲੇ ਕਾਰਡ ਬਣਾਤੇ ਉਹਨਾਂ ਨੇ। ਸੋ ਇਹ ਇਹ ਇਹਦੇ ਨਾਲ ਨਹੀਂ ਭਲਾ ਹੋਣਾ। ਲੋਕਾਂ ਨੂੰ ਨੌਕਰੀਆਂ, ਰੁਜ਼ਗਾਰ, ਇੰਡਸਟਰੀਜ਼, ਹਸਪੀਟਲਸ ਚੰਗੇ, ਸਕੂਲ ਚੰਗੇ, ਵਿੱਦਿਆ ਚੰਗੀ ਹੋਏਗੀ ਤਾਂ ਲੋਕ ਚੰਗਾ ਜੀਵਨ ਆਪਣਾ ਬਤੀਤ ਕਰ ਸਕਣਗੇ। ਸੋ ਮੇਰੇ ਖਿਆਲ ਦੇ ਅੰਦਰ ਅਜਿਹੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਬਹੁਤ
ਨਸ਼ੇ ਦੀ ਨਸ਼ੇ ਦੀ ਗੱਲ ਹੋਈ ਸੀਗੀ। ਆਪੋਜੀਸ਼ਨ ਤਾਂ ਇਹ ਵੀ ਕਹਿੰਦੀ ਹੈ ਕਿ ਬਈ ਚਰਨਜੀਤ ਸਿੰਘ ਚੰਨੀ ਹੋਰੀ ਗੱਲ ਕਰਦੇ ਪਏ ਨੇ ਕਿ ਬਈ ਜਾਂ ਤਾਂ ਮੈਂ ਰਹੂੰਗਾ ਜਾਂ ਫਿਰ ਨਸ਼ਾ ਰਹੇਗਾ, ਪਰ ਉਹਨਾਂ ਦੀਆਂ ਸਟੇਜਾਂ ਦੇ ਉੱਤੇ ਬੌਬੀ ਵਰਮਾ, ਸੂਰਜ ਲੋਰੀਆ ਵਰਗੇ, ਜਿਨ੍ਹਾਂ ਦੇ ਉੱਪਰ ਪੰਦਰਾਂ ਪੰਦਰਾਂ, ਸੋਲਾਂ ਸੋਲਾਂ ਐਫ ਆਈ ਆਰ ਨੇ, ਨਸ਼ੇ ਦੇ ਐਫ ਆਈ ਆਰ ਨੇ ਜਾਂ ਫਿਰ ਦੂਜੇ ਹੋਰ ਅ, ਪਰਚੇ ਹੋਏ ਨੇ, ਉਹ ਤਾਂ ਉਹਨਾਂ ਦੀ ਜਿਹੜੀ ਹੈ ਉਹ ਸਹਾਇਤਾ ਕਰ ਰਹੇ ਨੇ। ਚਰਨਜੀਤ ਸਿੰਘ ਚੰਨੀ ਹੋਰੀ ਕਿਵੇਂ ਨਸ਼ਾ ਖਤਮ ਕਰ ਲੈਣਗੇ?
ਦੇਖੋ, ਮੈਨੂੰ ਪਤਾ ਨਹੀਂ, ਮੈਂ ਮੈਂ ਇਹ ਮੈਂ ਦੇਖਿਆ ਨਹੀਂ ਕਿਤੇ। ਅਗਰ ਅਜਿਹਾ ਹੋਏਗਾ ਤਾਂ I will, ਨਹੀਂ, ਮੈਂ ਉਹਨਾਂ ਨੂੰ ਜਾਣਦਾ ਨਹੀਂ ਹੈ ਕਿ ਮੈਂ ਹੋ ਸਕਦਾ ਕਿਸੇ ਰੈਲੀ 'ਚ ਹੋਵਾਂ, ਮੈਨੂੰ ਮੈਨੂੰ ਪਤਾ ਨਹੀਂ ਇਹਦੇ ਬਾਰੇ, ਪਰ ਪਰ I will suggest to Mister Channi ਕਿ ਸਾਨੂੰ ਜਿਹੜਾ ਵੀ ਕੋਈ ਕੋਈ ਬਾਈ ਨੇਮ ਨਹੀਂ, ਜਿਹੜਾ ਵੀ ਕੋਈ ਅਜਿਹੇ ਕਿਰਦਾਰ ਦਾ ਹੈ ਜਾਂ ਜਿਹੜਾ ਵੀ ਕੋਈ ਪੰਜਾਬ ਨੂੰ ਬਰਬਾਦ ਕਰਨ ਦੇ ਰਾਹੇ ਤੋਰਨ ਵਾਲਾ ਇਨਸਾਨ ਹੈ, ਸਾਨੂੰ ਉਹਨਾਂ ਤੋਂ ਬਿਲਕੁਲ ਦੂਰੀ ਬਣਾਉਣੀ ਚਾਹੀਦੀ, ਭਾਵੇਂ ਮੈਂ ਵੀ ਕਿਉਂ ਨਾ ਹੋਵਾਂ।
ਤੁਸੀਂ ਉਸ ਰੈਲੀ ਦੇ ਵਿੱਚ ਸ਼ਾਮਲ
ਸੋ ਇਸ ਕਰਕੇ ਹਾਂ, ਰੈਲੀਆਂ 'ਚ ਆ ਜਾਂਦੇ ਨੇ ਜਾਂ ਹੋਰ ਕੋ ਆ ਜਾਂਦੇ ਨੇ, ਮੈਨੂੰ ਪਤਾ ਨਹੀਂ ਹੈ ਵੈਸੇ, ਮੈਂ ਕੋਈ ਰਿਕਾਰਡ ਦੇਖਿਆ ਨਹੀਂ ਹੈ। ਸੋ ਦੇਖਾਂਗੇ ਉਹਨਾਂ ਤੋਂ ਬਿਲਕੁਲ ਅਸੀਂ ਸੁਝਾਅ ਨਹੀਂ, ਅਸੀਂ ਤਾਂ ਬਿਲਕੁਲ ਲੜਾਈ ਲੜਨੀ ਆ, ਜਿਹਦੇ ਖਿਲਾਫ ਲੜਾਈ ਲੜਨੀ ਉਹ ਕੋਈ ਵੀ ਭਾਵੇਂ ਕਿਉਂ ਨਾ ਹੋਵੇ।
ਠੀਕ ਹੈ, ਸ਼ੁਕਰੀਆ। ਤਾਂ ਸੁਖਵਿੰਦਰ ਕੋਟਲੀ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਚਰਨਜੀਤ ਸਿੰਘ ਚੰਨੀ ਹੋਰੀ ਵੱਡੀ ਲੀਡ ਤੋਂ ਜਿੱਤੇ ਨੇ, ਤਾਂ ਇਹਨਾਂ ਦਾ ਕਹਿਣਾ ਹੈ ਕਿ ਬਈ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਅਸੀਂ ਨਸ਼ਾ ਜਿਹੜਾ ਹੈ ਉਹ ਮੁਕਤ ਕਰਾਂਗੇ। ਹਾਲਾਂਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਇਹ ਬੈਨਰ ਵੀ ਲਗਾਏ ਸੀਗੇ, ਜਾਂ ਤਾਂ ਮੈਂ ਰਹੂੰਗਾ ਜਾਂ ਫਿਰ ਜਲੰਧਰ ਦੇ ਵਿੱਚ ਨਸ਼ਾ ਰਹੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਜਲੰਧਰ ਦੇ ਵਿੱਚ ਨਸ਼ਾ ਕਦੋਂ ਤੱਕ ਖਤਮ ਹੁੰਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਜ ਗੁਪਤਾ, babushahi times, Jalandhar.